ਆਦੇਸ਼ guru ਕੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡਾ ਹੀ ਆਪਣੇ YouTube channel unlimited mantra ਦੇ ਵਿੱਚ। ਦੋਸਤੋ, ਜੋ ਅੱਜ ਦਾ ਮੰਤਰ ਵਿਧੀ ਵਿਧਾਨ ਤੁਹਾਨੂੰ ਦੱਸਣ ਜਾ ਰਹੇ ਹਾਂ, ਖਾਸ ਕਰ ਗੱਦੀਆਂ ਵਾਲਿਆਂ ਵਾਸਤੇ ਹੈ। ਜਿਹੜੇ ਵੀਰ ਗੱਦੀਆਂ ਦਾ ਕੰਮ ਕਰਦੇ ਨੇ ਉਹਨਾਂ ਵਾਸਤੇ ਹੈ। ਕਣ ਕੱਢਣ ਦੇ ਲਈ, ਪੁੱਛ ਚੱਕਣ ਦੇ ਲਈ ਮੰਤਰ ਹੈ ਜੋ ਅੱਜ ਦਾ, ਇਹ ਮੁਸਲਮਾਨੀ ਇਲਮ ਦਾ ਮੰਤਰ ਹੈ। ਬੜਾ ਹੀ ਜ਼ਬਰਦਸਤ ਮੰਤਰ ਹੈ, ਕੋਈ ਤੋੜ ਨਹੀਂ ਇਸਦਾ, ਬੜੀ ਪਾਵਰ ਹੈ। ਜਿਹੋ ਜਿਹੀ ਮਰਜ਼ੀ ਖਬਰ ਲੈ ਲਓ ਤੁਸੀਂ। ਮੰਤਰ ਛੋਟਾ ਹੈ, ਕੋਈ ਜ਼ਿਆਦਾ ਲੰਬਾ ਮੰਤਰ ਨਹੀਂ, ਪਰ ਮੰਤਰ ਜਿਹੋ ਜਿਹੀ ਮਰਜ਼ੀ ਖਬਰ ਲੈ ਲਓ। ਕਿਸੇ ਗੁਆਚੇ ਦੀ ਭਾਲ ਕਰਨੀ ਹੈ, ਪੌਣ ਖੁੱਲ੍ਹਦੀ ਨਹੀਂ, ਕੋਈ ਗੱਲ ਸਮਝ ਨਹੀਂ ਆਉਂਦੀ, ਬਚਨ ਨਹੀਂ ਹੁੰਦੇ ਜਾਂ ਬਚਨ ਪੂਰੇ ਨਹੀਂ ਹੁੰਦੇ, ਇਸ ਮੰਤਰ ਨੂੰ ਸ਼ੁੱਧ ਕਰ ਲਓ, ਕੜੀਆਂ ਵਾਲੇ ਗਿਣ ਦਿਓ। ਤੁਹਾਡੀ ਸਰਧਾ ਭਾਵਨਾ ਸਹੀ ਹੋਣੀ ਚਾਹੀਦੀ ਹੈ। ਪੱਕੇ ਨਿਸ਼ਾਨੇ ਲਾ ਦਿਓ ਵੀ ਇੱਥੇ ਆਹ ਚੀਜ਼ ਆ, ਇੱਥੇ ਆਹ ਚੀਜ਼ ਹੈ। ਐਡੀ ਪਾਵਰ ਹੈ ਇਸ ਮੰਤਰ ਦੀ ਕਿ ਬੰਦੇ ਦਾ ਖਾਣੇ ਤੱਕ ਦਾ ਦੱਸ ਦੂ ਵੀ ਤੁਸੀਂ ਅੱਜ ਆਹ ਚੀਜ਼ ਖਾ ਕੇ ਆਏ ਹੋ। ਠੀਕ ਹੈ, ਚਲੋ ਜ਼ਿਆਦਾ ਤਾਰੀਫਾਂ ਤੁਸੀਂ ਇਸ ਨੂੰ ਵਰਤ ਕੇ ਤੁਸੀਂ ਆਪ ਪ੍ਰੈਕਟੀਕਲ ਕਰਿਓ, ਫਿਰ ਦੱਸਿਓ। ਬੜਾ ਹੀ ਜ਼ਬਰਦਸਤ ਮੰਤਰ ਹੈ। ਕੀ ਵਿਧੀ ਉਹ ਵੀ ਤੁਹਾਨੂੰ ਦੱਸਦੇ ਹਾਂ ਅਤੇ ਕੀ ਮੰਤਰ ਦੇ ਸ਼ਬਦ ਬੋਲਣੇ ਉਸ ਬਾਰੇ ਦੱਸਦੇ ਹਾਂ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਨਵੇਂ ਵੀਰ ਸਾਡੇ ਚੈਨਲ ਨਾਲ ਜੁੜੇ ਹੈ ਜਾਂ ਵੀਡੀਓ ਦੇਖ ਰਹੇ ਹੈ, ਔਰ ਸਬਸਕ੍ਰਾਈਬ ਦੇ ਨਾਲ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇੱਕ ਦੋਸਤੋ ਹੋਰ ਤੁਹਾਨੂੰ ਦੱਸ ਦਈਏ ਵੀ ਇਹਨਾਂ ਪੀਰਾਂ ਫਕੀਰਾਂ ਦੀ ਕਿਰਪਾ ਦੇ ਸਦਕਾ ਗੱਦੀ 'ਤੇ ਸ਼ਰਾਬ ਛੁਡਵਾਈ ਜਾਂਦੀ ਹੈ। ਕੋਈ ਦਿੱਕਤ ਨਹੀਂ, ਕਿੰਨੀ ਪੀਂਦਾ, ਕਿੰਨੇ ਚਿਰ ਤੋਂ ਪੀਂਦਾ, ਕੋਈ ਇਸ਼ੂ ਨਹੀਂ। ਤੁਹਾਡਾ ਮਨ ਸਹੀ ਹੋਣਾ ਚਾਹੀਦਾ, ਮਨ ਸਾਫ਼ ਹੋਣਾ ਚਾਹੀਦਾ। ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਵੋ, ਅਸੀਂ ਆਪਣੇ ਮਨੋਂ ਤਨੋਂ ਸ਼ਰਾਬ ਦਾ ਜੋ ਨਸ਼ਾ ਬਿਲਕੁਲ ਫਰੀ ਛੁਡਾਉਂਦੇ ਹਾਂ, ਤਾਂ ਕਿ ਘਰਾਂ ਦੇ ਵਿੱਚ ਜੋ ਕਲੇਸ਼ ਪੈਂਦਾ, ਕਿਰਪਾ ਕਰੇ ਬਾਬਾ ਭੈਰੋਂ, ਸਭ ਦਾ ਕਲੇਸ਼ ਖਤਮ ਘਰ ਦੇ ਵਿੱਚੋਂ ਔਰ ਪਰਿਵਾਰ ਸੁੱਖ ਸ਼ਾਂਤੀ ਨਾਲ ਵਸੇ। ਜੋ ਸ਼ਰਾਬ ਦੇ ਮਤਲਬ ਦੁਖੀ ਬੰਦੇ ਨੇ ਉਹ ਤੁਹਾਨੂੰ ਸਾਨੂੰ ਮਿਲ ਸਕਦੇ ਆ।
ਹੁਣ mantra ਦੇ ਕੀ ਸ਼ਬਦ ਬੋਲਣੇ ਉਹ ਤੁਸੀਂ ਨੋਟ ਕਰ ਲਓ, ਸੁਣ ਲਓ ਚੰਗੀ ਤਰ੍ਹਾਂ, ਫਿਰ ਲਿਖੋ। ਜ਼ਿਆਦਾ ਲੰਬਾ mantra ਨਹੀਂ, ਬਹੁਤ ਛੋਟਾ mantra ਹੈ। ਲਾ ਇਲਾ ਕੀ ਲੱਕੜੀ, ਅੱਲਾਹ ਕੇ ਤੀਰ, ਚਾਰੇ ਪਾਸੇ ਘੇਰ ਕੇ ਮਾਰਨਗੇ ਮੇਰੇ ਪੀਰ। ਚੌਕੁੰਟਾਂ ਦੀ ਖਬਰ ਲੈ ਕੇ ਆਓ ਮੇਰੇ ਪੀਰ, ਨਾਲ ਮਦਦ ਦੇ ਚੜੋ ਪੰਜ ਪੀਰ ਦਸਤਗੀਰ। ਬਿਸਮਿੱਲਾ ਇਲਾ ਇਲੱਲਾ ਮੁਹੰਮਦ ਰਸੂਲ ਅੱਲਾ। ਇਹ mantra ਦੇ ਸ਼ਬਦ ਬੋਲਣੇ, ਇੰਨਾ ਕੀ mantra. ਇੱਕ ਵਾਰ ਤੁਹਾਨੂੰ ਦੁਬਾਰਾ ਫਿਰ ਬੋਲ ਕੇ ਦੱਸਦੇ ਹਾਂ, ਹੌਲੀ ਬੋਲ ਕੇ ਦੱਸਦਾ। ਲਾ ਇਲਾ ਕੀ ਲੱਕੜੀ, ਅੱਲਾਹੂ ਕੇ ਤੀਰ, ਚਾਰੇ ਪਾਸਿਓਂ ਘੇਰ ਕੇ ਮਾਰਨਗੇ ਮੇਰੇ ਵੀਰ। ਚੌਂ ਕੁੰਟਾਂ ਦੀ ਖਬਰ ਲੈ ਕੇ ਆਓ ਮੇਰੇ ਪੀਰ, ਨਾਲ ਮਦਦ ਦੇ ਚੜੋ ਪੰਜ ਪੀਰ ਦਸਤਗੀਰ। ਬਿਸਮਿੱਲਾ ਇਲਾ ਇਲੱਲਾ ਮੁਹੰਮਦ ਰਸੂਲ ਅੱਲਾ। ਦੋਸਤੋ, ਇਹ ਸੀ ਕਲਾਮ, ਇਹ ਸੀ ਸ਼ਬਦ ਬੋਲ। ਹੁਣ ਇਸ ਨੂੰ ਸ਼ੁੱਧ ਕਿਵੇਂ ਕਰਨਾ? ਇਹ ਤੁਹਾਨੂੰ ਇੱਕ ਸੌ ਇੱਕ ਮਣਕਿਆਂ ਦੀ ਮਾਲਾ ਲੈਣੀ ਹੈ, ਕਾਲੇ ਹਕੀਕ ਦੀ ਮਾਲਾ ਲੈ ਸਕਦੇ ਹੋ। ਇਕਤਾਲੀ ਦਿਨਾਂ ਦਾ ਸਿਲਾ ਇਹ, ਗਿਆਰਾਂ ਮਾਲਾ ਹਰ ਰੋਜ਼ ਕਰਨੀਆਂ ਨੇ। ਜੇ ਕੋਈ ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਵਿੱਚ ਆਉਂਦਾ, ਇਹ ਟੋਟਲੀ ਗਿਆਰਾਂ ਮਾਲਾ ਨਾਲ ਸਿੱਧ ਹੋ ਜਾਊਗਾ। ਪਹਿਲੇ ਔਰ ਆਖਰੀ ਦਿਨ ਪੰਜ ਕਿਲੋ ਚੌਲਾਂ ਦੀ ਨਿਆਜ਼ ਦੀ ਕੜਾਹੀ ਦੇਣੀ ਹੈ। ਜ਼ਿਆਦਾ ਕੋਈ ਵੱਡਾ ਵਿਧੀ ਵਿਧਾਨ ਨਹੀਂ। ਵਿਧੀ ਵਿਧਾਨ ਇਹ ਵੀ ਹੈ, ਜਦੋਂ ਸ਼ੁਰੂ ਕਰਨਾ ਹੈ, ਪਹਿਲੇ ਦਿਨ ਨਿਆਜ਼ ਬਣਾਉਣੇ ਆ ਪੀਰਾਂ ਜੀ ਦੀ, ਤੇਲ ਦਾ ਚਿਰਾਗ ਚਲਾਉਣਾ, ਧੂਫ, ਅਗਰਬੱਤੀ, ਸੈਂਟ ਔਰ ਤੁਹਾਡੇ ਥੱਲੇ ਆਸਣ ਹੋਣਾ ਜ਼ਰੂਰੀ ਹੈ, ਸਿਰ ਢਕਿਆ ਹੋਣਾ ਚਾਹੀਦਾ ਹੈ। ਅਤੇ ਇੱਕ ਸੌ ਇੱਕ ਮਣਕਿਆਂ ਵਾਲੀ ਮਾਲਾ ਦੇ ਨਾਲ ਗਿਆਰਾਂ ਮਾਲਾ ਹਰ ਰੋਜ਼ ਕਰਨੀਆਂ ਨੇ। ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਦੇ ਵਿੱਚ ਆਉਂਦਾ ਤਾਂ ਤੁਸੀਂ ਟੋਟਲ ਗਿਆਰਾਂ ਮਾਲਾ ਨਾਲ ਵੀ ਇਹ mantra ਸ਼ੁੱਧ ਹੋ ਜਾਊਗਾ। ਫਿਰ ਉਸ ਨੂੰ ਵਰਤਣਾ ਕਿਵੇਂ? ਵਰਤਣ ਵਾਸਤੇ ਜਦੋਂ ਤੁਹਾਡਾ mantra ਸਿੱਧ ਹੋ ਗਿਆ, ਆਸਣ 'ਤੇ ਬੈਠ ਕੇ ਪਹਿਲਾਂ ਆਸਣ ਦਾ ਪਾਠ ਲਾ ਕੇ ਪੰਜ ਮਾਲਾ ਤੁਸੀਂ ਇਸ mantra ਦੀਆਂ ਪੜ੍ਹਨੀਆਂ ਨੇ। ਜੋ ਵੀ ਤੁਸੀਂ ਬਚਨ ਕਰੋਗੇ, ਜੋ ਵੀ ਤੁਹਾਡੇ ਕੋਲ ਚਾਨਣ ਆਉਣਾ ਹੈ, ਤੁਹਾਡੇ ਕੋਲ ਦ੍ਰਿਸ਼ ਦੇਖਣਾ ਹੈ, ਜੋ ਵੀ ਭਾਵਨਾ ਹੋ ਤੁਹਾਡੀ ਬਚਨ ਤੁਸੀਂ ਸੰਪੂਰਨ ਕਰੋਗੇ, ਪੂਰੇ ਕਰੋਗੇ। ਆਵਾਜ਼ ਦੇ ਕੇ ਉਠਾ ਸਕਦੇ ਹੋ ਵੀ ਫਲਾਨੇ ਪਿੰਡ ਦਾ ਬੰਦਾ ਵੀ ਫਲਾਨੇ ਪਿੰਡ ਦੇ ਆਹ ਗਾਣਾ। ਬੜੀ ਜ਼ਬਰਦਸਤ ਪਾਵਰ ਹੈ, ਵਰਤ ਕੇ ਦੇਖ ਲਿਓ। ਜ਼ਿਆਦੇ ਮੇਰੇ ਮੂੰਹੋਂ ਤਾਰੀਫਾਂ ਸੁਣਨੀਆਂ ਕੁਛ ਹੋਰ ਨਹੀਂ, ਕਈ ਵਾਰ ਆਉਂਦੇ ਵੀ ਮਸਾਲਾ ਲਾਈ ਜਾਂਦੇ ਨੇ, ਪਰ ਪ੍ਰੈਕਟੀਕਲ ਹੈ, ਬੜਾ ਵਧੀਆ ਰਿਜ਼ਲਟ ਹੈ, ਬੜੀ ਤਕੜੀ ਪਾਵਰ ਹੈ।
ਸੋ ਸ਼ਰਾਬ ਵਾਲੇ ਜੋ ਪਰਿਵਾਰ ਨੇ ਵਿੱਚ ਕਰੋਧ ਚੱਲਦਾ, ਸ਼ਰਾਬ ਚੱਲਦੀ ਹੈ, ਉਹਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਸਾਡੇ ਕੋਲੋਂ ਪੀਰਾਂ ਫਕੀਰਾਂ ਦੀ ਕਿਰਪਾ ਸਦਕਾ, ਮੇਰੇ ਮਾਂ ਦੀ ਰਹਿਮਤ ਸਦਕਾ ਪਲੀਤੇ ਦਿੰਦੇ ਹਾਂ ਸ਼ਰਾਬ ਵਾਸਤੇ, ਛੁਡਾਉਣ ਵਾਸਤੇ, ਜੋ ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ। ਤੁਸੀਂ ਸਾਨੂੰ ਮਿਲ ਕੇ ਉਸ ਦਾ ਇਲਾਜ ਕਰਵਾ ਸਕਦੇ ਹੋ। ਬਾਕੀ ਜਿਹੜੀ ਅੱਜ ਦੀ ਵੀਡੀਓ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਣਾ, ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਸਤਨਾਮ ਆਦੇਸ਼ guru.